ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਵਰਕ ਵਾਲੇ ਸੂਟ ਲੈ ਕੇ ਆਏ ਹਾਂ ਜੀ, Patchwork ਵਾਲੇ ਸੂਟ ਨੇ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਜੀ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਮੈਂਸ਼ਨ ਕਰਾਂਗੇ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੇ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਇਆ ਕਰੋ ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਕੰਮ ਸਟਾਰਟ ਕਰਨਾ ਚਾਹੁੰਦੀਆਂ ਨੇ, ਆਨਲਾਈਨ ਜਿਹੜਾ ਆਪਣਾ ਸੂਟਾਂ ਦਾ ਕੰਮ ਕਰਨਾ ਚਾਹੁੰਦੀਆਂ ਨੇ ਜਾਂ ਘਰ ਬੈਠ ਕੇ ਆਪਣੀ ਸ਼ਾਪਿੰਗ ਕਰਨਾ ਚਾਹੁੰਦੀਆਂ ਨੇ ਜੀ। ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰਿਆ ਕਰੋ ਤੇ ਆਪਣੇ YouTube channel ਨੂੰ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਸਬਸਕ੍ਰਾਈਬ ਵੀ ਕਰ ਲਿਆ ਕਰੋ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰੀਏ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਸਕੇ ਜੀ। ਅੱਜ ਵਾਲੇ ਜਿਹੜੇ ਸੂਟ ਆਪਾਂ ਰੈਡੀ ਕੀਤੇ ਆ, ਕਾਟਨ ਸਟੱਫ ਦੇ ਉੱਪਰ ਰੈਡੀ ਕੀਤੇ ਹੋਏ ਆ, ਚੈੱਕ ਦੇ ਉੱਪਰ। ਐਂਡ ਇਹਦੇ ਵਿੱਚ ਆਪਾਂ ਨੇ ਸੂਟ, ਕਈ ਸੂਟ ਐਕਸਟਰਾ ਰੈਡੀ ਕੀਤੇ ਆ, ਕਈ ਮੇਰੇ ਭੈਣਾਂ ਦੇ ਆ। ਸੋ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਣਾ। ਸਟਾਰਟਿੰਗ ਆਪਾਂ ਕਰਦੇ ਹਾਂ ਜੀ ਇਹ ਸੂਟ ਤੋਂ। ਹਾਂਜੀ, ਇਹ ਵਾਲਾ ਸੂਟ ਆ, ਤੁਸੀਂ ਦੇਖ ਸਕਦੇ ਹੋ, ਇੱਧਰ ਨੂੰ ਤੁਸੀਂ ਦੇਖ ਸਕਦੇ ਹੋਗੇ, ਇਹ ਵਾਲਾ ਸੂਟ ਆ ਜਿਹੜਾ, ਇਹ ਆਪਾਂ ਨੇ ਚੈੱਕ ਵਾਲੀ ਕਾਟਨ ਦੇ ਉੱਪਰ ਰੈਡੀ ਕੀਤਾ, ਐਕਸਪੋਰਟ ਦੀ ਕਾਟਨ ਹੈ ਜੀ ਸਾਰੀ। ਤੇ ਇਹਦੇ ਉੱਪਰ ਆਪਾਂ ਨੇ ਏਕੇ ਟੈਕਸ ਦੀ ਜਿਹੜੀ ਫੈਬਰਿਕ ਇਹਦੇ ਨਾਲ ਯੂਜ਼ ਕੀਤੀ ਹੋਈ ਆ, ਤੁਹਾਨੂੰ ਆਪਾਂ ਫੈਬਰਿਕ ਵੀ ਦਿਖਾਉਣੇ ਆ ਜੀ। ਇਹ ਇਹ ਵਾਲਾ ਸਟੱਫ ਏਕੇ ਟੈਕਸ ਦਾ ਤੁਸੀਂ ਦੇਖ ਸਕਦੇ ਹੋਗੇ, ਏਕੇ ਟੈਕਸ ਦਾ। ਇਹ ਵਾਲੀ ਇਹਦੇ ਨਾਲ ਬਾਟਮ ਲਗਾਈ ਹੋਈ ਆ। ਬਾਟਮ ਨਾਲ ਦਾ ਆਪਾਂ ਨੇ ਪੈਚ ਹੈ ਜਿਹੜਾ ਸ਼ਰਟ ਦੇ ਉੱਪਰ ਲਗਾਇਆ ਹੋਇਆ ਜੀ। ਇਹ ਵਾਲਾ ਪੈਚ ਸ਼ਰਟ ਦੇ ਉੱਪਰ ਲਗਾਇਆ, ਸ਼ਰਟ ਦੇ ਉੱਪਰ ਪੈਚ ਲਗਾ ਕੇ ਆਪਾਂ ਨੇ ਇਹ ਵਾਲਾ ਵਰਕ ਕੀਤਾ। ਵਰਕ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਸੇਮ ਐਜ਼ it is work ਹੈ ਜਿਹੜਾ ਆਪਾਂ ਨੇ ਬਾਟਮ, ਸੌਰੀ, ਸ਼ਰਟ ਦੀਆਂ ਸਲੀਵਸ ਦੇ ਉੱਪਰ ਕੀਤਾ, ਬਾਹਾਂ ਦੇ ਉੱਪਰ ਕੀਤਾ। ਬਾਟਮ ਦੇ ਉੱਪਰ ਕੋਈ ਵਰਕ ਨਹੀਂ ਕੀਤਾ ਹੈ ਜੀ। ਬਹੁਤ ਹੀ ਸੋਹਣਾ ਬਣ ਕੇ ਇਹ ਵਾਲਾ ਸਿੰਪਲ ਸੋਬਰ ਜਿਹਾ ਪਾਰਟੀ ਵੀਅਰ ਸੂਟ ਹੈ ਜਿਹੜਾ ਰੈਡੀ ਹੋ ਸਕਦਾ ਜੀ। ਇਹ ਵਾਲਾ ਸੂਟ ਲਾਸਟ ਟਾਈਮ ਆਪਾਂ ਨੇ ਸਟਿਚ ਵੀ ਕੀਤਾ ਸੀ, ਸਟਿਚ ਕੀਤੇ ਹੋਏ ਦੀ ਮੈਂ ਵੀਡੀਓ ਅਪਲੋਡ ਕੀਤੀ ਸੀ ਜੀ। ਮੈਨੂੰ ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆਏ ਸੀਗੇ ਵੀ ਅਸੀਂ ਇਹ ਵਾਲਾ ਸੂਟ ਹੈ ਜਿਹੜਾ ਸੇਮ ਰੈਡੀ ਕਰਵਾਉਣਾ ਚਾਹੁੰਦੇ ਹਾਂ ਜੀ। ਇਸ ਵਾਰ ਆਪਾਂ ਰਿਪੀਟ ਦੇ ਉੱਪਰ ਸੇਮ ਫੇਰ ਲੈ ਆਏ ਜੀ। ਸੋ ਜਿਨ੍ਹਾਂ ਨੇ ਵੀ ਬੁਕਿੰਗ ਕਰਨੀ ਹੋਊਗੀ, ਉਹ ਆਪਣੀ ਬੁੱਕ ਸੂਟ ਆ ਜਿਹੜਾ ਸਾਨੂੰ ਸਕਰੀਨਸ਼ਾਟ ਸੈਂਡ ਕਰਕੇ ਬੁੱਕ ਕਰਵਾ ਸਕਦੇ ਨੇ। ਇਹਦਾ ਜਿਹੜਾ ਪ੍ਰਾਈਜ਼ ਰਹੂਗਾ ਭੈਣੋ, ਇਹਦਾ ਪ੍ਰਾਈਜ਼ ਰਹੂਗਾ ਜੀ ਤੇਰਾਂ ਸੌ ਰੁਪਇਆ ਪ੍ਰਾਈਜ਼ ਆ, ਡਿਸਕਾਊਂਟ ਦੇ ਉੱਪਰ ਆ। ਫੈਬਰਿਕ ਦੀ ਕੁਆਲਿਟੀ ਜਿਹੜੀ ਹੋਊਗੀ ਸਭ ਤੋਂ ਬੈਸਟ ਹੋਊਗੀ ਆਪਣੀ। ਬਹੁਤ ਹੀ ਵਧੀਆ ਜਿਹੜੀ ਫੈਬਰਿਕ ਲਗਾਈ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋ, ਪਿਓਰ ਕਾਟਨ। ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ ਨੀਚੇ ਲਗਾਉਣ ਦੀ। ਅਗਰ ਕੋਈ ਮੇਰੀ ਫਿਰ ਵੀ ਭੈਣ ਲਗਵਾਉਣਾ ਚਾਹੁੰਦੇ ਆ ਤਾਂ ਲਾਈਨਿੰਗ ਆ ਜਿਹੜੀ ਇਹਦੇ ਨੀਚੇ ਲਗਵਾ ਸਕਦੇ ਆ। ਇਹਦੇ ਵਿੱਚ ਆਪਾਂ ਨੇ ਕਿੰਨੇ ਸੂਟ ਰੈਡੀ ਕੀਤੇ ਉਹ ਵੀ ਤੁਹਾਨੂੰ ਦਿਖਾਉਣੇ ਆ ਜੀ। ਇਹਦੇ ਵਿੱਚ ਇੱਕ ਸੂਟ ਤਾਂ ਆਪਾਂ ਨੇ ਇਹ ਵਾਲਾ ਰੈਡੀ ਕੀਤਾ ਹੋਇਆ ਹੈਗਾ ਤੇ ਇੱਕ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ ਹੈ ਜੀ, ਇੱਕ ਸੂਟ ਇਹ ਵਾਲਾ ਆ ਗਿਆ, ਇਹ ਵੀ ਇਹਦੇ ਨਾਲ ਹੀ ਦਿਖਾ ਦਿੰਦੇ। ਇੱਕ ਸੂਟ ਇਹ ਆ ਗਿਆ ਰੈਡੀ ਕੀਤਾ, ਪ੍ਰਾਈਸ ਜਿਹੜਾ ਸਾਰਿਆਂ ਦਾ ਸੇਮ ਰਹੂਗਾ ਜੀ। ਇੱਕ ਸੂਟ ਆਪਣਾ ਇਹ ਵਾਲਾ ਆ ਗਿਆ ਰੈਡੀ ਕੀਤਾ ਹੋਇਆ ਇਹਦੇ ਵਿੱਚ। ਇੱਕ ਆਪਾਂ ਨੇ ਕੀਤਾ ਜੀ ਬਲੈਕ ਕਲਰ ਦੇ ਉੱਪਰ। ਇਹ ਜਿਹੜੇ ਚਾਰੋਂ ਸੂਟ ਨੇ ਰੈਡੀ ਟੂ ਡਿਸਪੈਚ ਨੇ। ਇਹਦੇ ਵਿੱਚ ਜਿਹੜਾ ਆਪਣਾ ਇਹ ਵਾਲਾ ਬਲੈਕ ਕਲਰ ਦਾ ਸੂਟ ਆ, ਇਹ ਭੈਣ ਆਪਣੀ ਫੈਬਰਿਕ ਦੇ ਕੇ ਗਏ ਸੀ, ਆਪਾਂ ਨੇ ਉਹਨਾਂ ਨੂੰ ਜਸਟ ਕੀ ਹੈ ਵਰਕ ਕਰਕੇ ਦਿੱਤਾ ਗਾ। ਇਹਨਾਂ ਦਾ ਪ੍ਰਿੰਟ ਸੂਟ ਸੀ, ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਪ੍ਰਿੰਟ ਸੂਟ ਸੀ ਜੀ।
ਪ੍ਰਿੰਟ ਸੂਟ ਦੇ ਉੱਪਰ ਆਪਾਂ ਨੇ ਕੀ ਕੀਤਾ, ਜਸਟ ਬਲੈਕ ਕਲਰ ਦਾ ਪੈਚ ਲਗਾ ਕੇ, ਜਿਹੜਾ ਤੁਸੀਂ ਦੇਖ ਸਕਦੇ ਹੋ ਬਲੈਕ ਕਲਰ ਦਾ ਕੱਟ ਵਰਕ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਭੈਣੋ, ਇਹ ਕੱਟ ਵਰਕ ਹੋਇਆ ਹੋਇਆ ਹੈਗਾ ਤੇ ਬਲੈਕ ਕਲਰ ਦਾ ਪੈਚ ਲਗਾ ਕੇ ਆਪਾਂ ਨੇ ਜਿਹੜਾ ਵਰਕ ਕੀਤਾ ਹੋਇਆ ਜੀ। ਬਾਕੀ ਤੁਸੀਂ ਸਾਰੇ ਸੂਟ ਦੇਖ ਸਕਦੇ ਹੋਗੇ। ਇਹ ਵਾਲੇ ਸਾਰੇ ਸੂਟ ਆਪਣੇ ਕੋਲ ਰੈਡੀ ਟੂ ਡਿਸਪੈਚ ਨੇ। ਇੱਕ ਵਾਰ ਮੈਂ ਤੁਹਾਨੂੰ ਆਪਣੇ ਲਗਾ ਕੇ ਵੀ ਦਿਖਾ ਦਿੰਦੀ ਇਹ ਵਾਲਾ ਸੂਟ ਕਿਵੇਂ ਦਾ ਲੱਗਦਾ ਬਣਿਆ ਹੋਇਆ, ਬਹੁਤ ਹੀ ਸੋਹਣਾ ਲੱਗੂਗਾ ਜੀ। ਲਓ ਭੈਣੋ, ਤੁਸੀਂ ਦੇਖ ਸਕਦੇ ਹੋ ਐਦਾਂ ਬਣ ਕੇ ਬਹੁਤ ਸੋਹਣਾ ਰੈਡੀ ਹੁੰਦਾਗਾ। ਆ ਇੱਕ ਚੀਜ਼ ਮੈਂ ਹੋਰ ਕਲੀਅਰ ਕਰਨਾ ਚਾਹੁੰਦੀ ਸੀ, ਕਈ ਮੇਰੇ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਆ ਵੀ ਤੁਸੀਂ ਸਟਿਚਿੰਗ ਕਰਦੇ ਹੋ? ਹਾਂਜੀ ਬਿਲਕੁਲ ਜੀ, ਅਸੀਂ ਸਟਿਚਿੰਗ ਕਰਦੇ ਹਾਂ। ਤੁਸੀਂ ਆਪਣਾ ਕਿਹੋ ਜਿਹਾ ਵੀ ਮਰਜ਼ੀ ਡਿਜ਼ਾਈਨ ਭੇਜ ਕੇ ਸਾਡੇ ਕੋਲੋਂ ਜਿਹੜੀ ਸਟਿਚਿੰਗ ਕਰਵਾ ਸਕਦੇ ਹੋ। ਭੈਣੋ, ਆਪਾਂ ਦੁਪੱਟੇ ਦੇ ਨਾਲ ਤਾਂ ਨਹੀਂ ਰੈਡੀ ਕਰਦੇ, ਕਈ ਭੈਣਾਂ ਨੇ ਵਿਦਆਊਟ ਦੁਪੱਟਾ ਜਿਹੜਾ ਸੂਟ ਲੈਣਾ ਹੁੰਦਾ ਗਾ। ਸੋ ਅਗਰ ਕੋਈ ਮੇਰੀ ਭੈਣ ਕਹਿੰਦੀ ਆ ਵੀ ਦੁਪੱਟਾ ਅਸੀਂ ਨਾਲ ਰੈਡੀ ਕਰਵਾਉਣਾ, ਜਿੱਦਾਂ ਕਿ ਇਹ ਮੇਰੇ ਟਾਈ ਐਂਡ ਡਾਈ ਦਾ ਦੁਪੱਟਾ ਲਿਆ ਹੋਇਆ, ਲੈਸਿਸ ਵਗੈਰਾ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਦੇ ਕੇ ਅਸੀਂ ਦੁਪੱਟਾ ਵੀ ਜਿਹੜਾ ਰੈਡੀ ਕਰ ਦਿੰਦੇ ਹਾਂ। ਅਗਰ ਕੋਈ ਮੇਰੀ ਭੈਣ ਰੈਡੀ ਕਰਵਾਉਣਾ ਚਾਹੁੰਦੇ ਆ, ਉਹਦੇ ਚਾਰਜਸ ਨੇ ਜਿਹੜੇ ਐਕਸਟਰਾ ਹੁੰਦੇ ਨੇ। ਤੁਸੀਂ ਕਿਵੇਂ ਦਾ ਦੁਪੱਟਾ ਲਗਵਾ ਰਹੇ ਹੋ, ਉਹਦੇ ਅਕੋਰਡਿੰਗ ਹੀ ਹੈ ਜਿਹੜਾ ਉਹਦਾ ਪ੍ਰਾਈਸ ਹੋਊਗਾ। ਟਾਈ ਐਂਡ ਡਾਈ ਦੇ ਵੀਰੇ ਕਿੰਨੇ ਕਲਰ ਪਵਾ ਰਹੇ ਹੋ, ਉਹਦੇ ਅਕੋਰਡਿੰਗ ਆਪਣਾ ਜਿਹੜਾ ਡਾਈ ਦੇ ਚਾਰਜਸ ਹੋਣਗੇ। ਬਾਕੀ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ ਤਾਂ ਸਾਡਾ ਨੰਬਰ ਮੈਂਸ਼ਨ ਕੀਤਾ ਹੀ ਹੁੰਦਾ ਜੀ, ਨੌਂ ਅੱਠ ਪੰਜ ਪੰਜ ਚਾਰ ਛੇ ਦੋ ਦੋ ਤਿੰਨ ਇੱਕ ਵਾਲੇ ਨੰਬਰ ਤੇ ਸਾਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਇਕੱਤੀ ਵਾਲੇ ਨੰਬਰ ਤੇ ਤੁਸੀਂ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਫਿਲਹਾਲ ਜਿਹੜੇ ਇਹ ਵਾਲੇ ਸੂਟ ਆਪਣੇ ਕੋਲੇ ਬੁਟੀਕ ਤੇ ਹੈਗੇ ਆ ਜੀ, ਅਗਰ ਕੋਈ ਮੇਰੀ ਭੈਣ ਬੁਟੀਕ ਤੇ ਆ ਕੇ ਲੈਣਾ ਚਾਹੁੰਦੇ ਨੇ, ਬੁਟੀਕ ਤੇ ਆ ਕੇ ਵੀ ਲੈ ਸਕਦੇ ਨੇ। ਜਿਹੜਾ ਸਾਡੇ ਬੁਟੀਕ ਦਾ ਐਡਰੈਸ ਆ ਜੀ, ਉਹ ਹੈਗਾ ਗਾ ਆਪਣਾ ਗ੍ਰੇਸ ਸੈਲੂਨ ਦੇ ਕੋਲੋਂ ਆਪਣੀ ਗਲੀ ਟਰਨ ਹੁੰਦੀ ਹੈ ਜੀ, ਸਟਰੀਟ ਨੰਬਰ ਚਾਰ। ਤੁਸੀਂ ਉੱਥੋਂ ਆ ਕੇ ਵੀ ਲੈ ਸਕਦੇ ਹੋ। ਅਗਰ ਸੋਲਡ ਹੋ ਜਾਣਗੇ ਜੀ ਤਾਂ ਆਪਾਂ ਦੁਬਾਰਾ ਜਿਹੜਾ ਆਰਡਰ ਤੇ ਰੈਡੀ ਕਰਕੇ ਦੇ ਦਾਂਗੇ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਆ ਕੱਲ੍ਹ ਕਿਸੇ ਨਵੇਂ ਵੀਡੀਓ ਦੇ ਵਿੱਚ ਨਵੇਂ ਡਿਜ਼ਾਈਨ ਦੇ ਨਾਲ। ਵੀਡੀਓ ਨੂੰ ਹੁਣ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ ਐਂਡ ਮੇਰੇ ਭੈਣਾਂ ਤੱਕ ਵੱਧ ਤੋਂ ਵੱਧ ਸ਼ੇਅਰ ਕਰਕੇ ਜ਼ਰੂਰ ਪਹੁੰਚਾਉਣਾ ਜੀ। ਸਤਿ ਸ਼੍ਰੀ ਅਕਾਲ ਜੀ।